ਇੱਕ ਵਾਰ ਫਿਰ ਤੋਂ ਸਭ ਦਾ ਸਵਾਗਤ ਕਰਦੇ ਹਾਂ। ਪ੍ਰਭੂ ਜੀ ਦਾ ਧੰਨਵਾਦ ਕਰਦੇ ਹਾਂ ਕਿ ਸਾਨੂੰ ਫਿਰ ਤੋਂ ਸਮਾਂ ਦਿੱਤਾ ਪ੍ਰਭੂ ਜੀ ਨੇ ਕਿ ਤੁਹਾਡੇ ਰੂਬਰੂ ਹੋ ਸਕੀਏ। ਅਸੀਂ ਸ਼ੁਕਰਗੁਜ਼ਾਰ ਹਾਂ ਉਸ ਮਹਾਨ ਪ੍ਰਭੂ ਦੇ, ਪਰਮੇਸ਼ਵਰ ਦੇ, ਕਿ ਜਿਸ ਨੇ ਸਾਨੂੰ ਅੱਜ ਵੀ ਇਸ ਦੁਨੀਆ ਦੇ ਵਿੱਚ ਰੱਖਿਆ ਹੈ। ਪ੍ਰਭੂ ਦਾ ਧੰਨਵਾਦ ਕਰਦੇ ਹਾਂ। ਅੱਜ ਅਸੀਂ ਕੁਝ ਗੱਲਾਂ ਕਰਾਂਗੇ ਕਿ ਜਿਸ ਤਰ੍ਹਾਂ ਇਸ ਪੂਰੇ ਨਾਰਥ ਇੰਡੀਆ ਦੇ ਵਿੱਚ ਜਾਂ ਮੰਨ ਲਈਏ ਕਿ ਪੰਜਾਬ ਦੇ ਵਿੱਚ ਚਰਚਾ ਹੋ ਰਹੀ ਹੈ ਕਿ ਮਸੀਹ ਲੋਕ ਪਖੰਡ ਕਰਦੇ ਨੇ ਜਾਂ ਚਮਤਕਾਰ ਵਰਗੀ ਕੋਈ ਚੀਜ਼ ਨਹੀਂ ਹੁੰਦੀ। ਇਹ ਬਿਲਕੁਲ ਸਰਾਸਰ ਝੂਠ ਹੈ ਕਿ ਚਮਤਕਾਰ ਵਰਗੀ ਕੋਈ ਚੀਜ਼ ਨਹੀਂ ਹੁੰਦੀ, ਬਲਕਿ ਚਮਤਕਾਰ ਹੁੰਦੇ ਹਨ। ਕੋਈ ਪਖੰਡ ਨਹੀਂ ਹੈ। ਬਾਈਬਲ ਦੀ ਸਿੱਖਿਆ ਹੀ ਸਾਨੂੰ ਇਹ ਦੱਸਦੀ ਹੈ ਕਿ ਚਮਤਕਾਰ ਹੁੰਦੇ ਹਨ, ਕਿਉਂਕਿ ਪੂਰੀ ਬਾਈਬਲ ਚਮਤਕਾਰ ਦੇ ਉੱਤੇ ਹੀ ਖੜ੍ਹੀ ਹੈ। ਪੂਰੀ ਬਾਈਬਲ ਦੇ ਵਿੱਚ ਚਮਤਕਾਰ ਦੱਸੇ ਗਏ ਹਨ, ਚਮਤਕਾਰਾਂ ਬਾਰੇ ਲਿਖਿਆ ਗਿਆ ਹੈ, ਕਿਉਂਕਿ ਮੁੱਢ ਤੋਂ ਲੈ ਕੇ ਬਾਈਬਲ ਦੇ ਅੰਤ ਤੱਕ, ਬਾਈਬਲ ਦੇ ਸ਼ੁਰੂਆਤ ਤੋਂ ਲੈ ਕੇ ਪਵਿੱਤਰ ਬਾਈਬਲ ਦੇ ਅੰਤ ਤੱਕ ਚਮਤਕਾਰ ਹੀ ਦਿਖਾਏ ਗਏ ਹਨ, ਚਮਤਕਾਰ ਹੀ ਦਰਜ ਕਰੇ ਗਏ ਹਨ। ਅਸੀਂ ਆਮ ਹੀ ਸੁਣਿਆ ਹੈ, ਜਿਹੜੇ ਪ੍ਰਭੂ ਯਿਸੂ ਮਸੀਹ ਦੇ ਉੱਪਰ ਵਿਸ਼ਵਾਸ ਨਹੀਂ ਵੀ ਕਰਦੇ ਉਹਨਾਂ ਲੋਕਾਂ ਨੇ ਵੀ ਸੁਣਿਆ ਹੈ ਕਿ ਪ੍ਰਭੂ ਯਿਸੂ ਮਸੀਹ ਦਾ ਜਨਮ ਇੱਕ ਕੁਆਰੀ ਦੇ ਰਾਹੀਂ ਹੋਇਆ ਸੀ। ਮਾਤਾ ਮਰੀਅਮ ਇੱਕ ਉਹ ਕੁਆਰੀ ਸਨ ਜੋ ਧਰਤੀ ਦੇ ਸ਼ੁਰੂਆਤ ਤੋਂ ਹੁਣ ਤੱਕ ਦੇ ਸਭ ਤੋਂ ਪਵਿੱਤਰ ਔਰਤ ਸਨ। ਨਾ ਹੀ ਉਹਨਾਂ ਵਰਗੇ ਪਵਿੱਤਰ ਕੋਈ ਹੋ ਸਕੀ ਹੈ ਤੇ ਨਾ ਹੀ ਹੋਵੇ। ਉਹ ਕੇਵਲ ਉਹੀ ਪਵਿੱਤਰ ਸਨ ਤੇ ਉਹੀ ਹੋ ਸਕਦੇ ਹਨ। ਤੇ ਪਿਤਾ ਪਰਮੇਸ਼ਵਰ ਨੇ ਆਪਣੀ ਉਸ ਯੋਜਨਾ ਨੂੰ, ਆਪਣੀ ਉਸ ਮਹਾਨ ਯੋਜਨਾ ਨੂੰ ਪੂਰਾ ਕਰਦੇ ਹੋਏ ਪ੍ਰਭੂ ਯਿਸੂ ਮਸੀਹ ਦਾ ਜਨਮ ਮਾਤਾ ਮਰੀਅਮ ਦੇ ਰਾਹੀਂ ਕਰਵਾਇਆ, ਕਿਉਂਕਿ ਸਵਰਗਦੂਤ ਮਿਕਾਇਲ ਜਦੋਂ ਆ ਕੇ ਮਾਤਾ ਮਰੀਅਮ ਨੂੰ ਮਿਲੇ ਤਾਂ ਆ ਕੇ ਕਿਹਾ ਕਿ ਤੂੰ ਇੱਕ ਪੁੱਤਰ ਜਣੇਗੀ ਜਿਸ ਦਾ ਨਾਮ ਯੀਸ਼ੂ ਰੱਖਣਾ। ਤਾਂ ਸਮਾਂ ਪੂਰਾ ਹੋਣ ਤੇ ਪ੍ਰਭੂ ਯਿਸੂ ਮਸੀਹ ਜੀ ਦਾ ਜਨਮ ਹੋਇਆ ਤੇ ਜਨਮ ਹੋਣ ਤੋਂ ਬਾਅਦ ਪ੍ਰਭੂ ਯਿਸੂ ਮਸੀਹ ਜੀ ਦੁਨੀਆ ਦੇ ਵਿੱਚ ਵਿਚਰਨ ਲੱਗੇ ਤੇ ਪ੍ਰਭੂ ਜੀ ਨੇ ਆਪਣੀ ਸੇਵਾ ਦਾ ਜਦੋਂ ਆਰੰਭ ਕੀਤਾ ਤਾਂ ਪ੍ਰਭੂ ਜੀ ਨੇ ਬਹੁਤ ਸਾਰੇ ਚਮਤਕਾਰ ਕੀਤੇ, ਜਿਨ੍ਹਾਂ ਵਿੱਚ ਮੁਰਦਿਆਂ ਨੂੰ ਜਿੰਦਾ ਕਰਨਾ, ਜਿਵੇਂ ਕਿ ਅਸੀਂ ਆਮ ਹੀ ਬਾਈਬਲ ਦੇ ਵਿੱਚ ਪੜ੍ਹਦੇ ਹਾਂ, ਪਵਿੱਤਰ ਬਾਈਬਲ ਦੇ ਵਿੱਚ ਦਰਜ ਅਨੁਸਾਰ ਜਿਵੇਂ ਲਾਜ਼ਰ ਨੂੰ ਜਿੰਦਾ ਕਰਨਾ, ਜਿਵੇਂ ਜਾਇਰਸ ਦੀ ਧੀ ਨੂੰ ਜਿੰਦਾ ਕਰਨਾ, ਜਿਵੇਂ ਉਸ ਨਾਇਨ ਵਿਧਵਾ ਔਰਤ ਦੇ ਬੇਟੇ ਨੂੰ ਅਰਥੀ ਦੇ ਉੱਤੇ ਜਾਂਦੇ ਨੂੰ ਜਿਉਂਦਾ ਕਰਨਾ, ਤੇ ਹੋਰ ਵੀ ਇਹੋ ਜਿਹੇ ਬੜੇ ਚਮਤਕਾਰ ਪ੍ਰਭੂ ਨੇ ਕੀਤੇ।
ਬੜੇ ਲੋਕਾਂ ਨੂੰ ਜਿਉਂਦੇ ਕੀਤਾ ਤੇ ਬੜੇ ਇਹੋ ਜਿਹੇ ਚਮਤਕਾਰ ਕੀਤੇ, ਜਿਵੇਂ ਅੰਨ੍ਹਿਆਂ ਨੂੰ ਅੱਖਾਂ ਦੇਣਾ, ਲੰਗੜਿਆਂ ਨੂੰ ਚੱਲਣ ਲਾਉਣਾ, ਕੋਹੜੀਆਂ ਨੂੰ ਸ਼ੁੱਧ ਕਰਨਾ, ਤੇ ਜਿਨ੍ਹਾਂ ਦੇ ਵਿੱਚ ਕੋਈ ਬਦਰੂਹਾਂ ਜਾਂ ਜਿਨ੍ਹਾਂ ਦੇ ਵਿੱਚ ਕਹਿ ਦਈਏ ਵੀ ਹੋਰ ਰੂਹਾਂ ਵਿੱਚ ਵੜੀਆਂ ਹੋਈਆਂ ਸਨ ਸਰੀਰਾਂ ਦੇ ਵਿੱਚ, ਉਹਨਾਂ ਨੂੰ ਆਜ਼ਾਦ ਕਰਨਾ, ਉਹਨਾਂ ਦੇ ਜੀਵਨਾਂ ਨੂੰ ਇੱਕ ਵਧੀਆ ਜੀਵਨ ਦੇ ਤੌਰ ਤੇ ਖੜ੍ਹਾ ਕਰਨਾ। ਬਹੁਤ ਸਾਰੇ ਚਮਤਕਾਰ ਪ੍ਰਭੂ ਯਿਸੂ ਮਸੀਹ ਨੇ ਕੀਤੇ। ਤੇ ਪੁਰਾਣੇ ਨਿਯਮ ਦੇ ਵਿੱਚ, ਪੁਰਾਣਾ ਨਿਯਮ ਜੋ ਜਿਸ ਦੇ ਵਿੱਚ ਇਜ਼ਰਾਈਲ ਦੇ ਬਾਰੇ ਲਿਖਿਆ ਹੋਇਆ ਹੈ, ਜਿਸ ਦੇ ਵਿੱਚ ਯਹੂਦੀ ਧਰਮ ਦੇ ਬਾਰੇ ਲਿਖਿਆ ਹੋਇਆ ਹੈ, ਉਸ ਦੇ ਵਿੱਚ ਵੀ ਚਮਤਕਾਰਾਂ ਦੀ ਲੜੀਵਾਰ ਵਿਆਖਿਆ ਕੀਤੀ ਗਈ ਹੈ। ਬਹੁਤ ਸਾਰੇ ਚਮਤਕਾਰ ਪੁਰਾਣੇ ਨਿਯਮ ਦੇ ਵਿੱਚ ਹੋਏ ਹਨ, ਜਿਵੇਂ ਨਬੀ ਮੂਸਾ ਨੇ ਜਦੋਂ ਇਜ਼ਰਾਈਲ ਦੀ ਪੂਰੀ ਪਰਜਾ ਨੂੰ, ਪੂਰੀ ਕੌਮ ਨੂੰ ਮਿਸਰ ਦੇ ਵਿੱਚੋਂ ਲੈ ਕੇ ਉਸ ਕਨਾਨ ਦੇਸ਼ ਦੇ ਵੱਲ ਲੈ ਕੇ ਜਾਂਦੇ ਹੋਏ ਰਸਤੇ ਦੇ ਵਿੱਚ ਜਦੋਂ ਲਾਲ ਸਮੁੰਦਰ ਆਇਆ ਤਾਂ ਪਿੱਛੇ ਫਿਰੌਨ ਦੀ ਸੈਨਾ ਸੀ ਤੇ ਅੱਗੇ ਲਾਲ ਸਮੁੰਦਰ ਸੀ। ਸਾਡੇ ਪੰਜਾਬੀ ਦੇ ਵਿੱਚ ਆਮ ਹੀ ਉਹ ਕਹਾਵਤ ਨੂੰ ਬੋਲਿਆ ਜਾਂਦਾ ਹੈ ਕਿ ਮੂਸਾ ਭੱਜਿਆ ਮੌਤ ਤੋਂ, ਅੱਗੇ ਮੌਤ ਖੜ੍ਹੀ, ਪਰ ਇਹ ਨਹੀਂ ਸੀ। ਮੂਸਾ ਚੱਲਿਆ ਜ਼ਰੂਰ ਸੀ ਪਰਜਾ ਨੂੰ ਲੈ ਕੇ, ਪਿੱਛੇ ਫਿਰੌਨ ਦੀ ਸੈਨਾ ਸੀ ਤੇ ਅੱਗੇ ਲਾਲ ਸਮੁੰਦਰ ਸੀ, ਪਰ ਉਹ ਲਾਲ ਸਮੁੰਦਰ ਮੂਸਾ ਨੂੰ ਨਹੀਂ ਰੋਕ ਸਕਿਆ, ਕਿਉਂਕਿ ਯਹੋਵਾ ਪਰਮੇਸ਼ਵਰ ਨੇ ਆਪਣੇ ਇੱਕ ਵੱਡੇ ਚਮਤਕਾਰ ਨੂੰ ਉੱਥੇ ਕੀਤਾ। ਤੇ ਜਦੋਂ ਉਹ ਸਾਰੀ ਪਰਜਾ ਲਾਲ ਸਮੁੰਦਰ ਦੇ ਨੇੜੇ ਪਹੁੰਚੀ ਤਾਂ ਉਹ ਠਾਠਾਂ ਮਾਰਦਾ ਹੋਇਆ ਲਾਲ ਸਾਗਰ, ਲਾਲ ਸਮੁੰਦਰ, ਜਿਸ ਦੀਆਂ ਲਹਿਰਾਂ ਬਹੁਤ ਉੱਚੀਆਂ ਸਨ, ਤਾਂ ਜਦੋਂ ਜਾ ਕੇ ਨਬੀ ਮੂਸਾ ਨੇ ਦੇਖਿਆ ਕਿ ਇਸ ਨੂੰ ਅਸੀਂ ਕਿਸ ਤਰ੍ਹਾਂ ਪਾਰ ਕਰਾਂਗੇ, ਤਾਂ ਯਹੋਵਾ ਨੇ ਆਪਣਾ ਉੱਥੇ ਉੱਥੇ ਚਮਤਕਾਰ ਵਿਖਾਇਆ ਤੇ ਜੋ ਲਾਲ ਸਮੁੰਦਰ ਸੀ ਉਹ ਦੋ ਭਾਗਾਂ ਵਿੱਚ ਵੰਡਿਆ ਗਿਆ ਤੇ ਉਹ ਦੋ ਦੀਵਾਰਾਂ ਦੇ ਵਾਂਗ ਉਹਦਾ ਪਾਣੀ ਖੜ੍ਹਾ ਹੋ ਗਿਆ। ਖੱਬੇ ਪਾਸੇ ਤੇ ਸੱਜੇ ਪਾਸੇ ਉਸਦਾ ਪਾਣੀ ਖੜ੍ਹਾ ਹੋ ਗਿਆ। ਤੇ ਉਸ ਤੋਂ ਬਾਅਦ ਜਿਹੜੀ ਉਹ ਪਰਜਾ ਸੀਗੀ ਉਹ ਆਪਣੇ ਸਾਰੀ ਪਰਜਾ ਉਹ ਪਾਣੀ ਦੇ ਵਿੱਚੋਂ, ਉਹ ਜਿੱਥੇ ਸੁੱਕੀ ਜਗ੍ਹਾ ਬਣ ਗਈ ਸੀ ਪਾਣੀ ਦੇ ਵਿੱਚ, ਉੱਥੋਂ ਨਿਕਲੀ ਤੇ ਉਹ ਸਾਰੀ ਪਰਜਾ ਅੱਗੇ ਸੁੱਕੀ ਜਗ੍ਹਾ ਦੇ ਵਿੱਚ ਪਹੁੰਚ ਗਈ। ਤੇ ਉੱਥੇ ਪ੍ਰਭੂ ਨੇ, ਉੱਥੇ ਯਹੋਵਾ ਪਰਮੇਸ਼ਰ ਨੇ ਆਪਣਾ ਬਹੁਤ ਵੱਡਾ ਚਮਤਕਾਰ ਵਿਖਾਇਆ, ਬਹੁਤ ਹੀ ਵੱਡਾ ਚਮਤਕਾਰ। ਤੇ ਕੋਈ ਮੂਸਾ ਨਬੀ ਨੂੰ ਕੋਈ ਮੌਤ ਨਹੀਂ ਮਾਰ ਸਕੀ, ਨਾ ਉਹ ਪਰਜਾ ਨੂੰ ਮਾਰ ਸਕੀ। ਭਾਵੇਂ ਅੱਜ ਲੋਕ ਕਹਿੰਦੇ ਹਨ, ਕਹਿੰਦੇ ਰਹਿਣ, ਪਰ ਉੱਥੇ ਪ੍ਰਭੂ ਪਰਮੇਸ਼ਵਰ ਨੇ ਆਪਣਾ ਬਹੁਤ ਵੱਡਾ ਚਮਤਕਾਰ ਵਿਖਾਇਆ। ਉਸ ਤੋਂ ਬਾਅਦ ਅਸੀਂ ਅੱਗੇ ਪੜ੍ਹਦੇ ਹਾਂ ਕਿ ਕਿਸ ਤਰ੍ਹਾਂ ਦਾਊਦ ਦੇ ਜੀਵਨ ਦੇ ਵਿੱਚ, ਰਾਜਾ ਦਾਊਦ ਦੇ ਜੀਵਨ ਦੇ ਵਿੱਚ ਵੱਡੇ ਚਮਤਕਾਰ ਹੋਏ। ਰਾਜਾ ਦਾਊਦ ਨੇ ਗੋਲੀਅਥ ਨੂੰ ਕਿਸ ਤਰ੍ਹਾਂ ਮਾਰਿਆ। ਜਦੋਂ ਰਾਜਾ ਦਾਊਦ ਛੋਟੀ ਹੀ ਉਮਰ ਦੇ ਵਿੱਚ ਸੀ, ਤਕਰੀਬਨ ਸੱਤ ਕੁ ਸਾਲ ਦੀ ਉਮਰ ਰਾਜਾ ਦਾਊਦ ਦੀ ਸੀ, ਤੇ ਜਦੋਂ ਉਹ ਆਪਣੇ ਭਰਾਵਾਂ ਨੂੰ ਖਾਣਾ ਪਾਣੀ ਦੇਣ ਦੇ ਵਾਸਤੇ ਜੰਗ ਦੇ ਮੈਦਾਨ ਦੇ ਵਿੱਚ ਗਿਆ, ਜਿਵੇਂ ਕਿ ਰਾਜਾ ਦਾਊਦ ਦੇ ਪਿਤਾ ਯੱਸੀ ਨੇ ਕਿਹਾ ਸੀ ਕਿ ਜਾ ਜਾ ਕੇ ਆਪਣੇ ਭਰਾਵਾਂ ਨੂੰ ਖਾਣਾ ਪਾਣੀ ਦੇ ਕੇ ਆ, ਤਾਂ ਉੱਥੇ ਫਲਿਸਤੀ ਜਿਹੜੀ ਸੈਨਾ ਸੀ ਉਹਦੇ ਵਿੱਚ ਇੱਕ ਵੱਡਾ ਬਾਹੂਬਲੀ ਇੱਕ ਯੋਧਾ ਸੀ ਜਿਸ ਨੂੰ ਗੋਲੀਅਤ ਦੇ ਨਾਂ ਨਾਲ ਜਾਣਿਆ ਜਾਂਦਾ ਸੀ। ਤਾਂ ਗੋਲੀਅਤ ਸਾਹਮਣੇ ਖੜ੍ਹ ਕੇ ਲਲਕਾਰ ਰਿਹਾ ਸੀ ਕਿ ਆਓ, ਜੇ ਤੁਹਾਡੇ ਵਿੱਚ ਕੋਈ ਮੇਰੇ ਨਾਲ ਲੜਨ ਦੇ ਲਈ ਕੋਈ ਯੋਧਾ ਹੈ, ਕੋਈ ਸੂਰਬੀਰ ਹੈ ਤਾਂ ਆਓ, ਤਾਂ ਮੈਨੂੰ ਆ ਕੇ ਹਰਾਵੇ, ਤਾਂ ਅਸੀਂ ਜਾਣਾਂਗੇ ਕਿ ਯਹੂਦੀਆਂ ਦੇ ਵਿੱਚ ਵੀ, ਇਜ਼ਰਾਈਲੀਆਂ ਦੇ ਵਿੱਚ ਵੀ ਯੋਧੇ ਹਨ। ਤਾਂ ਕੋਈ ਵੀ ਜਾਣ ਦੇ ਲਈ ਤਿਆਰ ਨਹੀਂ ਹੋਇਆ। ਤਾਂ ਯਹੋਵਾ ਪਰਮੇਸ਼ਵਰ ਨੇ ਨਬੀ ਦਾਊਦ, ਰਾਜਾ ਦਾਊਦ ਦੇ ਵਿੱਚ ਇੰਨੀ ਕੁ ਸ਼ਕਤੀ ਨੂੰ, ਸਾਮਰਥ ਨੂੰ ਭਰਿਆ ਕਿ ਉਸਨੇ ਆਪਣਾ ਗੋਪੀਆ ਚੁੱਕਿਆ ਤੇ ਜਾ ਕੇ ਰਾਜਾ ਸ਼ਾਉਲ ਨੂੰ ਕਿਹਾ ਕਿ ਮੈਂ ਜਾਵਾਂਗਾ ਗੋਲੀਅਤ ਦੇ ਲੜ ਗੋਲੀਅਤ ਦੇ ਨਾਲ ਲੜਨ ਦੇ ਲਈ ਮੈਂ ਜਾਵਾਂਗਾ। ਤਾਂ ਦਾਊਦ ਜੰਗ ਦੇ ਮੈਦਾਨ ਦੇ ਵਿੱਚ ਗਿਆ, ਉਹਨੂੰ ਵੱਡਾ ਟੋਪ ਪਹਿਨਾਇਆ ਗਿਆ, ਸ਼ਸਤਰ ਵਸਤਰ ਦਿੱਤੇ ਗਏ, ਬਲਕਿ ਉਹ ਚੁੱਕ ਨਹੀਂ ਸਕਿਆ ਉਹਨਾਂ ਹਥਿਆਰਾਂ ਨੂੰ ਜਾਂ ਉਹਨਾਂ ਵਸਤਰਾਂ ਨੂੰ ਪਹਿਨ ਨਹੀਂ ਸਕਿਆ। ਤਾਂ ਫਿਰ ਵੀ ਉਹ ਜੰਗ ਦੇ ਮੈਦਾਨ ਦੇ ਵਿੱਚ ਪਹੁੰਚਿਆ। ਉਸ ਕੋਲ ਕੇਵਲ ਆਪਣਾ ਇੱਕ ਗੋਪੀਆ, ਜਾਂ ਕਹਿ ਦਈਏ ਆਮ ਭਾਸ਼ਾ ਦੇ ਵਿੱਚ ਕਿ ਉਸ ਦੇ ਕੋਲ ਇੱਕ ਗੁਲੇਲ ਸੀ, ਤੇ ਉਹ ਉਸਨੇ ਚੁੱਕਿਆ ਤੇ ਉਹ ਜਦੋਂ ਜੰਗ ਦੇ ਮੈਦਾਨ ਦੇ ਵਿੱਚ ਪਹੁੰਚਿਆ ਤਾਂ ਪਹੁੰਚ ਕੇ ਉਹਨੇ ਦੇਖਿਆ ਜਾ ਕੇ ਉਸ ਦਾਨਵ ਕੱਦ ਗੋਲੀਅਤ ਨੂੰ, ਤਾਂ ਉਹਨੇ ਆਪਣਾ ਗੋਪੀਆ ਚਲਾਇਆ ਤੇ ਇੱਕ ਵੱਡਾ ਚਮਤਕਾਰ ਉੱਥੇ ਹੋਇਆ। ਤੇ ਚਮਤਕਾਰ ਹੋਣ ਦੇ ਨਾਲ ਜਦੋਂ ਉਹਨੇ ਆਪਣਾ ਗੋਪੀਆ ਚਲਾਇਆ ਤਾਂ ਉਹਦਾ ਸਿੱਧਾ ਨਿਸ਼ਾਨਾ ਉਸ ਗੋਲੀਅਤ ਦੇ ਸਿਰ ਦੇ ਉੱਤੇ ਜਾ ਕੇ ਲੱਗਿਆ ਤੇ ਉਹ ਗੋਲੀਅਤ ਉਸੇ ਵੇਲੇ ਢੇਰ ਹੋ ਗਿਆ, ਉਸੇ ਵੇਲੇ ਮਾਰਿਆ ਗਿਆ। ਉੱਥੇ ਵੱਡਾ ਚਮਤਕਾਰ ਇੱਕ ਪ੍ਰਭੂ ਪਰਮੇਸ਼ਰ ਨੇ ਆਪਣੇ ਲੋਕਾਂ ਦੇ ਵਾਸਤੇ ਕੀਤਾ। ਉਸੇ ਤਰ੍ਹਾਂ ਬਹੁਤ ਸਾਰੇ ਚਮਤਕਾਰ ਅੱਜ ਵੀ ਪ੍ਰਭੂ ਸਾਡੇ ਜੀਵਨ ਦੇ ਵਿੱਚ ਕਰਦੇ ਹਨ, ਵੱਡੇ ਵੱਡੇ ਚਮਤਕਾਰ ਕਰਦੇ ਹਨ। ਚਮਤਕਾਰ ਹੁੰਦੇ ਕਦੋਂ ਨੇ? ਚਮਤਕਾਰ ਉਸ ਵੇਲੇ ਹੁੰਦੇ ਨੇ ਜਦੋਂ ਅਸੀਂ ਪ੍ਰਭੂ ਦੇ ਉੱਤੇ ਵਿਸ਼ਵਾਸ ਲੈ ਕੇ ਆਉਂਦੇ ਹਾਂ, ਈਮਾਨ ਲੈ ਕੇ ਆਉਂਦੇ ਹਾਂ। ਉਸ ਵੇਲੇ ਪ੍ਰਭੂ ਚਮਤਕਾਰ ਸਾਡੇ ਤੇ ਕਰਦੇ ਹਨ ਤੇ ਚਮਤਕਾਰ ਸਾਡੇ ਜੀਵਨ ਦਾ ਹਿੱਸਾ ਹਨ। ਲੋਕ ਭਾਵੇਂ ਜੋ ਮਰਜ਼ੀ ਕਹਿਣ, ਲੋਕ ਭਾਵੇਂ ਜੋ ਆਪਣੇ ਮੂੰਹ ਦੇ ਨਾਲ ਆਖਦੇ ਹਨ ਕਿ ਪਖੰਡਵਾਦ ਹੈ, ਇਹ ਸੱਚੀਆਂ ਗੱਲਾਂ ਨਹੀਂ, ਇਹ ਝੂਠੀਆਂ ਗੱਲਾਂ ਕਰਦੇ ਹਨ, ਇਹ ਪੈਸਾ ਦਿੰਦੇ ਹਨ, ਉਹ ਕਰਦੇ ਹਨ, ਇਹ ਕਰਦੇ ਹਨ। ਅਸੀਂ ਪ੍ਰਭੂ ਦੇ ਗਵਾਹ ਹਾਂ। ਸਾਨੂੰ ਪ੍ਰਭੂ ਨੇ ਆਪਣੀ ਗਵਾਹੀ ਦੇ ਲਈ ਖੜ੍ਹਾ ਕੀਤਾ। ਅਸੀਂ ਨਹੀਂ ਜਾਣਦੇ ਕਿ ਕੌਣ ਪੈਸਾ ਦਿੰਦਾ ਹੈ, ਕੌਣ ਲੈਂਦਾ ਹੈ, ਕਿਉਂਕਿ ਨਾ ਅੱਜ ਤੱਕ ਅਸੀਂ ਪੈਸਾ ਲਿਆ ਹੈ ਨਾ ਦਿੱਤਾ ਹੈ। ਅਸੀਂ ਆਪਣਾ ਈਮਾਨ ਪ੍ਰਭੂ 'ਤੇ ਲੈ ਕੇ ਆਏ ਹਾਂ, ਆਪਣਾ ਵਿਸ਼ਵਾਸ ਪ੍ਰਭੂ 'ਤੇ ਲੈ ਕੇ ਆਏ ਹਾਂ ਤੇ ਪ੍ਰਭੂ ਨੇ ਸਾਡੀ ਜ਼ਿੰਦਗੀ ਦੇ ਵਿੱਚ ਵੀ ਵੱਡੇ ਚਮਤਕਾਰ ਕੀਤੇ ਹਨ। ਇਹ ਸਾਡਾ ਜੀਵਨ ਵੀ ਚਮਤਕਾਰ ਹੈ ਤੇ ਅਸੀਂ ਚਮਤਕਾਰਾਂ ਦੇ ਨਾਲ ਹੀ ਜਿਉਂਦੇ ਹਾਂ। ਚਮਤਕਾਰ ਸਾਡੀ ਜ਼ਿੰਦਗੀ ਦੇ ਵਿੱਚ ਹੁੰਦੇ ਹਨ ਤੇ ਹੁੰਦੇ ਰਹਿਣਗੇ। ਚਮਤਕਾਰਾਂ ਦੇ ਨਾਲ ਹੀ ਅਸੀਂ ਬਣਾਏ ਗਏ ਹਾਂ, ਚਮਤਕਾਰਾਂ ਨਾਲ ਹੀ ਅਸੀਂ ਰਚਾਏ ਗਏ ਹਾਂ। ਅਸੀਂ ਧੰਨਵਾਦ ਕਰਦੇ ਹਾਂ ਪ੍ਰਭੂ ਦਾ ਕਿ ਹੇ ਲੋਕੋ, ਤੁਸੀਂ ਵੀ ਪ੍ਰਭੂ ਦੇ ਉੱਤੇ ਆਪਣਾ ਵਿਸ਼ਵਾਸ ਲੈ ਕੇ ਆਓ, ਉਸ ਪ੍ਰਭੂ ਯੀਸ਼ੂ ਦੇ ਉੱਤੇ ਜੋ ਜੋ ਸਾਨੂੰ ਆਖਦੇ ਹਨ ਕਿ ਤੁਹਾਡਾ ਵਿਸ਼ਵਾਸ ਜੇਕਰ ਰਾਈ ਦੇ ਦਾਣੇ ਜਿੰਨਾ ਵੀ ਹੋਵੇਗਾ ਤਾਂ ਤੁਸੀਂ ਪਹਾੜ ਨੂੰ ਕਹੋਗੇ ਕਿ ਇੱਥੋਂ ਹਟ ਕੇ ਸਮੁੰਦਰ ਦੇ ਵਿੱਚ ਜਾ ਪੈ, ਤਾਂ ਉਹ ਤੁਹਾਡੀ ਗੱਲ ਨੂੰ ਮੰਨਦਾ ਹੋਇਆ ਸਮੁੰਦਰ ਦੇ ਵਿੱਚ ਜਾ ਪਵੇਗਾ।
ਸਾਡੀ ਜ਼ਿੰਦਗੀ ਦੇ ਵਿੱਚ ਇਸੇ ਤਰ੍ਹਾਂ ਹੀ ਚਮਤਕਾਰ ਹੁੰਦੇ ਹਨ। ਜੇਕਰ ਸਾਡਾ ਵਿਸ਼ਵਾਸ ਰਾਈ ਦੇ ਦਾਣੇ ਜਿੰਨਾ ਵੀ ਹੋਵੇ ਤਾਂ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਚਮਤਕਾਰ ਹੋਣਗੇ। ਆਓ ਅਸੀਂ ਆਪਣੇ ਈਮਾਨ ਨੂੰ ਪ੍ਰਭੂ ਯਿਸੂ ਮਸੀਹ ਦੇ ਉੱਤੇ ਲੈ ਕੇ ਆਈਏ ਤੇ ਆਪਣੀ ਜ਼ਿੰਦਗੀ ਨੂੰ ਆਸ਼ੀਸ਼ਾਂ ਤੇ ਬਰਕਤਾਂ ਦੇ ਨਾਲ ਭਰੀਏ, ਤੇ ਸਾਡੀ ਜ਼ਿੰਦਗੀ ਦੇ ਵਿੱਚ ਵੀ ਪ੍ਰਭੂ ਯਿਸੂ ਮਸੀਹ ਵੱਡੇ ਵੱਡੇ ਚਮਤਕਾਰਾਂ ਨੂੰ ਕਰਨਗੇ। ਚਮਤਕਾਰ ਈਮਾਨ ਕਰਨ ਵਾਲਿਆਂ ਦੇ ਲਈ ਸੰਭਵ ਹਨ। ਕੋਈ ਵੀ ਅਣਹੋਣੀ ਚੀਜ਼ ਨਹੀਂ ਹੈ। ਜਦੋਂ ਅਸੀਂ ਪ੍ਰਭੂ ਯਿਸੂ ਮਸੀਹ ਤੇ ਵਿਸ਼ਵਾਸ ਕਰ ਲੈਂਦੇ ਹਾਂ ਤਾਂ ਸਾਡੇ ਲਈ ਸਭ ਕੁਝ ਸੰਭਵ ਹੁੰਦਾ ਹੈ। ਅਸੀਂ ਪ੍ਰਭੂ ਦਾ ਧੰਨਵਾਦ ਕਰਦੇ ਹਾਂ। ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਇਹ ਵਚਨ ਤੁਹਾਡੀ ਜ਼ਿੰਦਗੀ ਦੇ ਵਿੱਚ ਕੰਮ ਕਰਨ। ਸਾਰਿਆਂ ਨੂੰ ਜੈ ਮਸੀਹ ਦੀ। ਆਮੀਨ।